Canada ਦੇ ਵਿੱਚ ਮੌਸਮ ਬਹੁਤ ਅਜੀਬ ਆ ਇਸ ਵੇਲੇ। ਕੈਨੇਡਾ ਦੇ ਇੱਕ ਸਿਰੇ ਦੇ ਉੱਤੇ ਜਦੋਂ ਥਾਵਾਂ ਦੇ ਉੱਤੇ ਗਰਮੀ ਬਹੁਤ ਅੱਤ ਦੀ ਪੈ ਰਹੀ ਹੈ, ਕੁਝ ਥਾਵਾਂ ਦੇ ਉੱਤੇ ਬਰਫ਼ ਪੈ ਰਹੀ ਹੈ, ਕੁਝ ਥਾਵਾਂ ਦੇ ਉੱਤੇ ਇਸ ਵੇਲੇ ਜਿਹੜੀਆਂ ਜੰਗਲੀ ਅੱਗਾਂ ਲੱਗੀਆਂ ਨੇ। ਹਾਲਾਂਕਿ ਕੈਨੇਡਾ ਸੂਬਾ ਜਿਹੜਾ ਆਪਣੇ ਦੇਸ਼ ਐਡਾ ਵੱਡਾ ਆ ਕਿ ਇਹਦੇ ਵਿੱਚ ਕਿਸੇ ਥਾਂ ਦੇ ਉੱਤੇ ਕੁਝ ਵੀ ਹੋ ਸਕਦਾ, ਏਰੀਆ ਬਹੁਤ ਵੱਡਾ ਹੈ, ਪਰ ਹੁਣ ਇਹਦੇ ਵਿੱਚ ਜ਼ਿਆਦਾ ਤਬਦੀਲੀ ਆ ਰਹੀ ਹੈ ਔਰ ਕਈ ਥਾਵਾਂ ਦੇ ਉੱਤੇ ਜਿਹੜਾ ਫੋਰਕਾਸਟ ਕੀਤਾ ਗਿਆ ਆ ਕਿ ਤੁਹਾਨੂੰ ਜਿਹੜਾ ਰੱਖਣਾ ਚਾਹੀਦਾ, ਖਾਸ ਕਰਕੇ ਗ੍ਰੇਟ ਲੇਕਸ ਰੀਜਨ ਦੇ ਨੇੜੇ ਤੇੜੇ ਅੱਜ ਦੱਸਿਆ ਜਾ ਰਿਹਾ ਕਿ ਸਦਰਨ ਅੰਟੈਰੀਓ ਦੇ ਵਿੱਚ ਮਤਲਬ ਤਾਪਮਾਨ ਕੁਝ ਥਾਵਾਂ ਦੇ ਉੱਤੇ 31 ਡਿਗਰੀ ਤੱਕ ਚਲੇ ਗਿਆ। ਤੇ ਦੂਜਾ ਉੱਥੇ ਜਿਹੜਾ ਆਪਣੇ ਸਿੱਲ ਹਵਾ ਦੇ ਵਿੱਚ ਜਿੰਨੀ ਜ਼ਿਆਦਾ ਹਿਊਮਿਡਿਟੀ ਹੈ, ਇਹਨਾਂ ਥਾਵਾਂ ਦੇ ਉੱਤੇ ਪ੍ਰੋਵਿੰਸ ਦੇ ਵਿੱਚ ਜਿਹੜੀ ਓਵਰਨਾਈਟ ਲੋ ਜਿਹੜਾ ਉਹ 21 ਡਿਗਰੀ ਤੱਕ ਦੱਸਿਆ ਜਾ ਰਿਹਾ ਤੇ ਥੋੜ੍ਹਾ ਜਿਹਾ ਕੱਲ੍ਹ ਨੂੰ ਬੁੱਧਵਾਰ ਨੂੰ ਤਾਪਮਾਨ ਜਿਹੜਾ ਠੀਕ ਰਹਿਣਾ ਹੈ ਐਨਵਾਇਰਮੈਂਟ ਕੈਨੇਡਾ ਦੇ ਹਿਸਾਬ ਨਾਲ ਸਦਰਨ ਅੰਟਾਰੀਓ ਦੇ ਵਿੱਚ। ਇੱਥੇ BC ਦੇ ਵਿੱਚ ਵੀ ਹੁਣ ਜਿੱਥੇ ਵੈਨਕੂਵਰ ਦੇ ਵਿੱਚ ਅਸੀਂ ਗੱਲਬਾਤ ਕਰ ਰਹੇ ਹਾਂ, ਆਉਣ ਵਾਲੇ 8-10 ਦਿਨ ਐਸੇ ਤਰ੍ਹਾਂ ਮੀਂਹ ਹੈ, ਇੱਕ ਅੱਧਾ ਦਿਨ ਵਿੱਚੋਂ ਧੁੱਪ ਨਿਕਲਣੀ ਆ, ਅਦਰਵਾਈਜ਼ ਜਿਹੜੇ ਮੀਂਹ ਆ ਉਹ ਲਗਾਤਾਰ ਇੱਥੇ ਜਾਰੀ ਨੇ। ਜਿਹੜੀ ਸਾਊਥ ਵੈਸਟ ਅੰਟੈਰੀਓ ਆ ਉਹ ਸਾਰੇ ਦੇ ਵਿੱਚ ਸਪੈਸ਼ਲ ਵੈਦਰ ਸਟੇਟਮੈਂਟ ਜਿਹੜੀ ਹੀਟ ਦੇ ਲਈ ਜਾਰੀ ਕੀਤੀ ਗਈ ਹੈ। ਜਿਹੜੇ BC, Northern Ontario, BC, ਇੱਥੇ ਐਡਵਾਈਜ਼ਰੀ ਜਾਰੀ ਕੀਤੀਆਂ ਗਈਆਂ ਵੀ ਸਨੋ ਦੀਆਂ, ਕਿਉਂਕਿ ਹਫਤੇ ਦੇ ਆਖਰ ਦੇ ਵਿੱਚ ਸਨੋਫਾਲ ਹੋ ਸਕਦੀ ਹੈ, ਖਾਸ ਕਰ ਜਿਹੜੇ ਪਾਸਸ ਨੇ ਆਪਣੇ BC ਦੇ ਪਾਸ ਨੇ, ਜਿਹੜੇ ਪਾਸ ਮਤਲਬ ਸੜਕ ਜਿੱਥੇ ਸਭ ਤੋਂ ਉੱਚੀ ਹੁੰਦੀ ਆ ਪਹਾੜੀ ਦੇ ਵਿੱਚ, ਉਹਨਾਂ ਥਾਵਾਂ ਦੇ ਉੱਤੇ। ਜਿਹੜੇ ਨਦਰਨ ਅੰਟੈਰੀਓ ਦੇ ਵਿੱਚ 30 ਤੋਂ ਲੈ ਕੇ 60 ਮਿਲੀਮੀਟਰ ਰੇਨ ਪੈ ਸਕਦੀ ਹੈ। ਉਹਦੇ ਤੋਂ ਬਾਅਦ ਜਿਹੜੀਆਂ ਹਵਾਵਾਂ ਨੇ 70 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਚੱਲ ਸਕਦੀਆਂ ਆ। ਇਹ ਬੁੱਧਵਾਰ ਦੀ ਗੱਲਬਾਤ ਆ, ਪਰ ਫਿਰ ਇਹ ਵੀ ਆ ਕਿ ਪ੍ਰੈਸ਼ਰ ਸਿਸਟਮ ਥੋੜ੍ਹਾ ਜਿਹਾ ਉੱਥੇ ਲੋ ਆ ਤੇ ਜਿਹਦੇ ਨਾਲ ਕੁਛ ਨਾ ਕੁਛ ਫਰਕ ਇੱਧਰਲੇ ਪਾਸੇ ਅੰਟੈਰੀਓ ਦੇ ਵਿੱਚ, ਖਾਸ ਕਰ ਜਿਹੜਾ ਨਾਰਥ ਵੈਸਟ ਆ, ਥੰਡਰ ਬੇ ਵਾਲਾ ਇਲਾਕਾ, ਉੱਥੇ ਕਾਫੀ ਜ਼ਿਆਦਾ ਸਨੋਫਾਲ ਦੀ ਸੰਭਾਵਨਾ ਦੱਸੀ ਜਾਂਦੀ ਹੈ। BC ਦੇ ਵਿੱਚ ਵੀ ਸਨੋ ਪੈ ਸਕਦੀ ਆ, ਜਿਹੜੀਆਂ ਮਾਊਂਟੇਨ ਪਾਸਸ ਨੇ BC ਦੇ ਵਿੱਚ, ਇਹਨਾਂ ਥਾਵਾਂ ਦੇ ਉੱਤੇ ਕਿਉਂਕਿ ਪ੍ਰੈਸ਼ਰ ਬਹੁਤ ਲੋ ਆ, ਸਨੋਫਾਲ ਇੱਥੇ ਵੀ ਅੱਜ ਰਾਤ ਨੂੰ ਮੰਗਲਵਾਰ ਨੂੰ ਸ਼ੁਰੂ ਹੋ ਸਕਦੀ ਹੈ ਤੇ ਬੁੱਧਵਾਰ ਸਵੇਰ ਤੱਕ ਤੇ ਫਿਰ ਆਫਟਰਨੂਨ ਤੱਕ ਜਿਹੜੀ ਇਸ ਤਰ੍ਹਾਂ ਦੱਸੀ ਜਾ ਰਹੀ ਹੈ 2 ਤੋਂ ਲੈ ਕੇ 4 ਸੈਂਟੀਮੀਟਰ ਤੱਕ ਸਨੋ ਇੱਥੇ ਪੈ ਸਕਦੀ ਹੈ ਤੇ ਜਿਹਦਾ ਫਿਰ ਟਰਾਂਸਪੋਰਟੇਸ਼ਨ ਦੇ ਜਿਹੜਾ ਸਿਸਟਮ ਆ, ਸਾਡਾ ਰੂਟ ਆ, ਉਹਦੇ ਉੱਤੇ ਵੀ ਸਿੱਧਾ ਅਸਰ ਜਿਹੜਾ ਉਹ ਪਊਗਾ। ਤੇ ਕੁਛ ਥਾਵਾਂ ਦੇ ਉੱਤੇ ਜਿਹੜਾ ਜ਼ਿਆਦਾ ਇਸ ਵੇਲੇ ਫਰਕ ਪੈ ਰਿਹਾ ਆ ਜਿਹੜਾ ਕਿ ਜਿਹੜੀ ਵਾਈਲਡ ਫਾਇਰ ਆ ਉਹਦਾ। ਸੋ ਕੁਛ ਥਾਵਾਂ ਦੇ ਉੱਤੇ ਤਾਂ ਵੈਸੇ ਹੀ ਜਿੰਨਾ ਕੁ ਸੀਜ਼ਨ ਦੇ ਵਿੱਚ ਟੈਂਪਰੇਚਰ ਹੁੰਦਾ ਤਾਂ ਥੋੜ੍ਹਾ ਜਿਹਾ ਥੱਲੇ ਚੱਲ ਰਿਹਾ ਆ। ਜਿਹੜੀਆਂ ਸਦਰਨ ਤੇ ਸੈਂਟਰਲ ਅਲਬਰਟਾ ਦੇ ਵਿੱਚ, ਇੱਧਰ ਸਦਰਨ ਸਸਕਾਚਵਨ ਦੇ ਵਿੱਚ, ਇੱਥੇ ਜਿਹੜੀਆਂ ਇਹ ਵਾਰਨਿੰਗਸ ਕੀਤੀਆਂ ਗਈਆਂ। ਸੋ ਥੋੜ੍ਹਾ ਜਿਹਾ ਬਚਾਅ ਰੱਖਣਾ ਚਾਹੀਦਾ। ਡਰਾਈਵਰਸ ਜਿਹੜੇ ਖਾਸ ਕਰ ਟਰੈਵਲ ਕਰ ਰਹੇ ਆ ਮਾਊਂਟੇਨ ਹਾਈਵੇਜ਼ ਦੇ ਉੱਤੇ, ਜਿਹੜੇ ਪਾਸਸ ਨੇ ਸਦਰਨ BC ਦੇ ਵਿੱਚ, ਉਹਨਾਂ ਨੂੰ ਜਿਹੜੀ ਵਾਰਨਿੰਗ ਦਿੱਤੀ ਗਈ ਆ ਕਿ ਅੱਜ ਸਨੋਫਾਲ ਹੋ ਸਕਦਾ, ਆਪਣਾ ਖਿਆਲ ਰੱਖ ਕੇ ਜਾਓ। ਐਨਵਾਇਰਮੈਂਟ ਕੈਨੇਡਾ ਨੇ ਐਡਵਾਈਜ਼ਰੀ ਵੀ ਜਾਰੀ ਕੀਤੀ ਹੈ ਮਲਟੀਪਲ ਰੂਟਸ ਦੇ ਲਈ, ਜਿਹੜੀ 4 ਸੈਂਟੀਮੀਟਰ ਤੱਕ ਸਨੋ ਉੱਥੇ ਅਕਿਊਮੂਲੇਟ ਹੋ ਸਕਦੀ ਹੈ ਅੱਜ ਤੇ ਕੱਲ੍ਹ ਬੁੱਧਵਾਰ ਸਵੇਰ ਤੱਕ। ਸਪੈਸ਼ਲ ਵੈਦਰ ਸਟੇਟਮੈਂਟ ਕੋਕੋਹਿਲਾ ਹਾਈਵੇ ਜਿਹੜਾ ਇਸ ਵੇਲੇ ਆ ਇਹਦੇ ਲਈ ਆ, ਕੋਕੋਹਿਲਾ ਹਾਈਵੇ, ਹਾਈਵੇ 3 ਹੋਪ ਤੇ ਜਿਹੜੀ ਪਿੰਕਟਨ ਆ ਇਹਦੇ ਵਿਚਕਾਰ ਐਲੀਸਨ ਪਾਸ ਦੇ ਵੱਲ ਨੂੰ ਹੋ ਕੇ ਜਾਂਦੇ ਆ, ਜਾਂ ਹਾਈਵੇ 3 ਜਿਹੜਾ ਪੌਲਸਨ ਸਮਿਟ ਤੇ ਕੂਟਨੀ ਪਾਸ ਆ ਉੱਥੇ, ਤੇ ਇਸੇ ਤਰ੍ਹਾਂ ਜਿਹੜਾ ਓਕਨਾਗਨ ਕਨੈਕਟਰ ਆ ਇਹਨਾਂ ਥਾਵਾਂ ਦੇ ਉੱਤੇ। ਸੋ ਜਿਹੜੇ ਪਾਸਸ ਨੇ ਜਿੱਥੇ ਜਿੱਥੇ ਲੰਘਦੀ ਆ ਜਿਹੜੀ ਸੜਕ, ਜਦੋਂ ਪਹਾੜ ਦੇ ਵਿੱਚ ਕਿਸੇ ਪਹਾੜੀ ਦੇ ਵਿੱਚ ਉੱਪਰ ਥੱਲੇ ਜਾਂਦੀ ਆ, ਇੱਕ ਜਿਹੜਾ ਜਦੋਂ ਉਹ ਉੱਪਰ ਨੂੰ ਜਾਂਦੀ ਆ ਤੇ ਉਹ ਜਿਹੜਾ ਹਾਈਐਸਟ ਲੈਵਲ ਹੁੰਦਾ ਉਹਨੂੰ ਪਾਸ ਕਹਿੰਦੇ ਆ। ਉੱਥੋਂ ਫਿਰ ਉਹ ਥੱਲੇ ਚਲੇ ਜਾਂਦੀ ਆ, ਫਿਰ ਮਤਲਬ ਉਹ ਜਿਹੜੇ ਪਾਸਸ ਨੇ, ਕਿੰਨੇ ਪਾਸਸ ਆਉਂਦੇ ਆ ਰੂਟ ਦੇ ਉੱਤੇ, ਫਿਰ ਉਹ ਇਸੇ ਤਰ੍ਹਾਂ ਦਾ ਇੱਕ ਜਿਹੜਾ ਕੋਕੋਹਿਲਾ ਹਾਈਵੇ ਆ, ਅਸੀਂ ਉਹਦੇ ਉੱਤੇ ਪਾਸ ਦੇਖਦੇ ਆ, ਉਹ ਉਹਨਾਂ ਥਾਵਾਂ ਦੇ ਉੱਤੇ ਵਾਰਨਿੰਗ ਆ ਕਿ ਥੋੜ੍ਹਾ ਜਿਹਾ ਖਿਆਲ ਦੇ ਨਾਲ ਜਾਇਆ ਜਾਵੇ। ਸੋ ਬੜਾ ਅਜੀਬ ਮੌਸਮ ਆ ਬੇਸਿਕਲੀ, ਪਤਾ ਨਹੀਂ ਇਹ ਵਾਤਾਵਰਨ ਦੇ ਵਿੱਚ ਤਬਦੀਲੀ ਆ ਜਾਂ ਅਸਲ ਦੇ ਵਿੱਚ ਹੈ ਕੀ ਆ ਕਿ ਇੱਕ ਪਾਸੇ ਮਤਲਬ ਸਨੋਫਾਲ ਦੀਆਂ ਵਾਰਨਿੰਗਸ ਤੇ ਦੂਜੇ ਪਾਸੇ ਅੱਤ ਦੀ ਗਰਮੀ ਦੀਆਂ ਵਾਰਨਿੰਗਸ ਇਸ ਵੇਲੇ ਕੈਨੇਡਾ ਦੇ ਵਿੱਚ ਜਾਰੀ ਕੀਤੀਆਂ ਗਈਆਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।